ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਖਬਰਨਾਵਾਂ ਦੇ ਵਿੱਚ ਵੱਡੀ Breaking news ਨਿਕਲ ਕੇ ਆ ਰਹੀ ਹੈ ਪੰਜਾਬ ਤੋਂ। ਜਲੰਧਰ ਦੇ ਕਾਂਗਰਸ ਸਾਂਸਦ ਚੌਧਰੀ ਸੰਤੋਖ ਸਿੰਘ ਦੇ ਇੱਕ ਨਿੱਜੀ ਟੀਵੀ ਚੈਨਲ ਨੇ ਸਟਿੰਗ ਜਿਹੜਾ ਕਰ ਲੱਤਾ ਤੇ ਉਹ ਸਟਿੰਗ ਨਿਕਲ ਕੇ ਸਾਹਮਣੇ ਆਇਆ ਤੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਵੱਡੀ ਖਲਬਲੀ ਮਚ ਗਈ ਹੈ। ਚੌਧਰੀ ਦੇ ਨਾਲ ਪੰਜਾਬ ਦੇ ਵਿੱਚ ਕਾਂਗਰਸ ਦੀਆਂ ਵੱਡੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ ਤੇ ਪੂਰੇ ਘਟਨਾਕ੍ਰਮ ਦੇ ਉੱਪਰ ਪੰਜਾਬ ਕਾਂਗਰਸ ਸਾਂਸਦ ਦੀ ਗੱਲ ਕਰੀਏ ਤਾਂ ਲੋਕ ਸਭਾ ਚੁਣਾਵ ਤੋਂ ਪਹਿਲਾਂ ਇਹ ਇੱਕ ਵੱਡਾ ਸਟਿੰਗ ਜਿਹੜਾ ਨਿਕਲ ਕੇ ਆਇਆ ਤੇ ਇਹਦੇ ਨਾਲ ਪੰਜਾਬ ਦੇ ਅੰਦਰ ਤੇ ਦੇਸ਼ ਦੇ ਵਿੱਚ ਕਾਂਗਰਸ ਪਾਰਟੀ ਨੂੰ ਕਾਫੀ ਵੱਡਾ ਨੁਕਸਾਨ ਹੋ ਸਕਦਾ ਹੈ ਤੇ ਇਸ ਨੁਕਸਾਨ ਨੂੰ ਹੁਣ ਪੂਰਾ ਕਰਨ ਵਾਸਤੇ ਪਾਰਟੀ ਦੇ ਆਲਾ ਕਮਾਨ ਜਿਹੜੀ ਹੈ ਜੁੜ ਚੁੱਕੀ ਹੈ। ਤੇ ਚੌਧਰੀ ਸਾਹਿਬ ਦੀ ਗੱਲ ਕਰੀਏ ਤਾਂ ਪਰਿਵਾਰਕ ਸੂਤਰਾਂ ਦੇ ਮੁਤਾਬਕ ਪਾਰਟੀ ਦੁਆਰਾ ਉਹਨਾਂ ਨੂੰ ਹੁਣ ਤਲਬ ਕੀਤਾ ਗਿਆ ਦਿੱਲੀ ਦੇ ਵਿੱਚ ਤੇ ਦੁਪਹਿਰ ਨੂੰ ਉਹ ਕੱਲ ਜਲੰਧਰ ਚੁੱਪਚਾਪ ਚਲੇ ਗਏ ਸੀ ਤੇ ਸ਼ਾਮ ਨੂੰ ਦਿੱਲੀ ਦੇ ਵਿੱਚ ਇਹ ਬਿਆਨ ਜਾਰੀ ਕਰਕੇ ਉਹਨਾਂ ਨੇ ਇੱਕ ਟੀਵੀ ਨਿਊਜ਼ ਚੈਨਲ ਦੀ ਗੱਲ ਕਰੀਏ ਤਾਂ ਉਹਨਾਂ ਦੇ ਉੱਪਰ ਵੱਡਾ ਦੋਸ਼ ਲਗਾਇਆ ਕਿ ਟੀਵੀ ਨੇ ਉਹਨਾਂ ਦੀ ਜਾਣ ਬੁੱਝ ਕੇ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਦੱਸਿਆ ਇਹ ਵੀ ਜਾ ਰਿਹਾ ਕਿ ਚੌਧਰੀ ਦਾ ਜਿਹੜਾ ਕਿ ਸਟਿੰਗ ਹੈ ਦਿੱਲੀ ਦੇ ਵਿੱਚ ਬੀਤੇ ਦਿਨਾਂ ਦੇ ਵਿੱਚ ਕੀਤਾ ਗਿਆ। ਤੇ ਨਿੱਜੀ ਟੀਵੀ ਚੈਨਲ ਦੀ ਗੱਲ ਕਰੀਏ ਤਾਂ ਮੰਗਲਵਾਰ ਨੂੰ ਇਹ ਸਾਰਾ ਪ੍ਰੋਗਰਾਮ ਉਹਨਾਂ ਵੱਲੋਂ ਦਿਖਾਇਆ ਗਿਆ ਤੇ ਵਾਇਰਲ ਵੀਡੀਓ ਵਿੱਚ ਰਿਪੋਰਟਰ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਮੋਦੀ ਸਰਕਾਰ ਦੁਆਰਾ ਬੰਦ ਕੀਤੇ ਗਏ ਨੋਟਾਂ ਦੀ ਗੱਲ ਕੀਤੀ ਤਾਂ ਨੋਟਬੰਦੀ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਕਿਸੇ ਵੀ ਰਾਜਨੇਤਾ ਦੇ ਕੋਲ ਕੋਈ ਪੈਸਾ ਹੁਣ ਨਹੀਂ ਹੈ, ਭ੍ਰਸ਼ਟਾਚਾਰ ਖਤਮ ਹੋਇਆ। ਤੇ ਉੱਥੇ ਹੀ ਉਹਨਾਂ ਨੇ ਠੋਕੋ ਦੀ ਜੇਕਰ ਗੱਲ ਕਰੀਏ ਤਾਂ ਠੇਕਿਆਂ ਦੀ ਜੇਕਰ ਬਾਤ, ਉਹਦੇ ਪਰ ਵੀ ਉਹਨਾਂ ਨੇ ਕਾਫੀ ਗੱਲਬਾਤ ਕੀਤੀ ਹੈ ਤੇ ਯੂਪੀਏ ਸਰਕਾਰ ਦੇ ਆਉਣ ਨਾਲ ਇਹ ਸਾਰੀ ਗੱਲਾਂ ਜਿਹੜੀਆਂ ਕਿ ਉਹਨਾਂ ਨੇ ਕਲੀਅਰ ਕੀਤੀਆਂ ਨੇ। ਤੇ ਚੁਣਾਵੀ ਮੌਸਮ ਦੇ ਵਿੱਚ ਇਹ ਵੱਡਾ ਸਟਿੰਗ ਸਾਹਮਣੇ ਨਿਕਲ ਆ ਕੇ ਆਇਆ ਤੇ ਉਸ ਤੋਂ ਬਾਅਦ ਹੀ ਕਾਂਗਰਸ ਪਾਰਟੀ ਦੇ ਹੱਥ ਪੈਰ ਫੁੱਲਣ ਲੱਗ ਪਏ ਨੇ ਤੇ ਪਾਰਟੀ ਬਚਾਓ ਦੇ ਵਿੱਚ ਹੁਣ ਜੁਟ ਚੁੱਕੀ ਹੈ। ਤੇ ਆਲਾ ਕਮਾਨ ਨੇ ਇੱਕ ਵਾਰ ਫੇਰ ਇੱਕ ਐਮਰਜੈਂਸੀ ਜਿਹੜਾ ਕਿ ਆਪਣੀ ਪਾਰਟੀ ਵਿੱਚ ਐਲਾਨ ਕਰ ਦਿੱਤਾ ਹੈ। ਤੇ ਸੂਤਰਾਂ ਦੇ ਮੁਤਾਬਕ ਮੰਗਲਵਾਰ ਨੂੰ ਕਾਂਗਰਸ ਦੇ ਪ੍ਰਦੇਸ਼ ਪ੍ਰਧਾਨ ਸੁਨੀਲ ਜਾਖੜ ਦੁਆਰਾ ਚੁਣਾਵ ਦੇ ਵਿੱਚ ਕੁਝ ਕੁ ਕੈਬਨਿਟ ਮੰਤਰੀਆਂ ਦੇ ਨਾਲ ਚੰਡੀਗੜ੍ਹ ਦੇ ਪੰਜਾਬ ਭਵਨ ਦੇ ਵਿੱਚ ਬੈਠਕ ਕੀਤੀ ਤੇ ਇਸ ਮੁੱਦੇ ਦੇ ਉੱਪਰ ਚਰਚਾ ਵੀ ਹੋਈ ਹੈ ਤੇ ਪਾਰਟੀ ਇਸ ਮਾਮਲੇ ਵਿੱਚ ਤੁਰੰਤ ਕਈ ਪ੍ਰਤੀਨਿਧੀਆਂ ਨੂੰ ਦੇਖਣਾ ਚਾਹੁੰਦੀ ਹੈ ਤੇ ਕੋਈ ਪ੍ਰਤੀਨਿਧੀ ਆਪਣੇ ਵੱਲੋਂ ਕੋਈ ਵੀ ਬਿਆਨਬਾਜ਼ੀ ਹਜੇ ਨਹੀਂ ਦੇਣਾ ਚਾਹੁੰਦੀ। ਤੇ ਤੁਹਾਨੂੰ ਦੱਸ ਦਈਏ ਕਿ ਮਾਮਲਾ ਕੀ ਹੈ। ਸਟਿੰਗ ਦੇ ਵਿੱਚ ਜਿਹੜਾ ਵੀਡੀਓ ਵਾਇਰਲ ਕੀਤਾ ਗਿਆ ਉਹਦੇ ਵਿੱਚ ਠੋਕੋ ਦੀ ਮਦਦ ਦੀ ਬਾਤ ਕੀਤੀ ਗਈ ਹੈ ਤੇ ਉੱਥੇ ਹੀ ਸਾਂਸਦ ਚੌਧਰੀ ਨੇ ਕਿਹਾ ਕਿ ਇਹ ਕੰਮ ਆਨਲਾਈਨ ਤੇ ਡਿਜੀਟਲ ਹੋਣ ਸੇ ਬਹੁਤ ਰਿਸਕੀ ਹੋ ਗਿਆ ਤੇ ਮਦਦ ਕਰਨਾ ਬਹੁਤ ਮੁਸ਼ਕਿਲ ਹੋ ਗਿਆ। ਪਹਿਲਾਂ ਕੋਟਾ ਸਿਸਟਮ ਹੁੰਦਾ ਸੀ ਪਰ ਹੁਣ ਇਦਾਂ ਦਾ ਕੁਝ ਵੀ ਨਹੀਂ ਹੈ। ਚੁਣਾਵੀ ਫੰਡ ਕਹਿੰਦੇ ਨੇ ਕਿ ਹਾਂ, ਮੁਲਾਕਾਤ ਕਰ ਲਵਾਂਗੇ, ਪਰ ਉੱਥੇ ਹੀ ਜਿੱਥੇ ਯੂਪੀਏ ਸਰਕਾਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਕਿ ਸੰਯੁਕਤ ਪ੍ਰਗਤੀਸ਼ੀਲ ਗਠਬੰਧਨ ਦੀ ਬਣੀ ਆ ਤੇ ਬਾਅਦ ਵਿੱਚ ਦੇਖ ਲਵਾਂਗੇ ਤੇ ਮੁਲਾਕਾਤ ਦਿੱਲੀ ਜਾਂ ਦਿੱਲੀ ਦੇ ਬਾਹਰ ਕਰ ਲਾਂਗੇ, ਇਹ ਕਿਹਾ। ਤੇ ਨੋਟਬੰਦੀ ਦੇ ਬਾਅਦ ਵਿੱਚ ਵੀ ਉਹਨਾਂ ਨੇ ਪੈਸੇ ਦੀ ਗੱਲ ਕਹੀ ਹੈ ਕਿ ਪੈਸਾ ਉਹਨਾਂ ਕੋਲ ਬਿਲਕੁਲ ਵੀ ਨਹੀਂ ਹੈ ਤੇ ਕੇਵਲ ਤਸਕਰਾਂ ਤੇ ਕੁਝ ਨੇਤਾਵਾਂ ਦੇ ਕੋਲ ਕੁਝ ਕੁ ਕਮਾਈ ਦੇਖੀ ਜਾ ਰਹੀ ਹੈ। ਤੇ ਮੋਦੀ ਕੇ ਜਿਹੜਾ ਕਿ MP ਵੀ ਕੰਮ ਕਰਵਾ ਪਾਤੇ ਹੈ, ਇਸ ਤਰ੍ਹਾਂ ਦੀਆਂ ਗੱਲਾਂ ਜਿਹੜੇ ਕਿ ਉੱਥੇ ਉਹਨਾਂ ਨੇ ਕੱਲ ਕੀਤੀਆਂ ਤੇ ਹੱਲਾ ਬੋਲਿਆ। ਕਾਂਗਰਸ ਪਾਰਟੀ ਵਾਸਤੇ ਇੱਕ ਵੱਡੀ ਮੁਸ਼ਕਲ ਜਿਹੜੀ ਖੜੀ ਹੋ ਗਈ ਹੈ। ਸੋ ਇਹ ਹੁਣ ਤੱਕ ਦੀ ਵੱਡੀ Breaking news ਨਿਕਲ ਕੇ ਆ ਰਹੀ ਹੈ। ਪੰਜਾਬ ਦੀ ਰਾਜਨੀਤੀ ਦੇ ਵਿੱਚ ਵੱਡੀ ਖਲਬਲੀ ਮਚੀ ਹੈ। ਸਾਂਸਦ Santokh Chaudhary ਦੇ ਸਟਿੰਗ ਦੇ ਨਾਲ ਕਾਂਗਰਸ ਦੇ ਵਿੱਚ ਵੱਡੀ ਇੱਕ ਮੁਸ਼ਕਿਲ ਖੜੀ ਹੋ ਗਈ ਹੈ। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।